ਜਿੰਨੀ ਵੀ ਮੈਨੇਜਮੈਂਟ ਆਈ ਹੈ, ਉਹਨਾਂ ਦਾ ਅਸੀਂ ਇੱਥੇ ਬੁਲਾ ਕੇ ਸਨਮਾਨ ਕੀਤਾ।
ਇਹ ਜਿੰਨੇ ਵੀ ਕਾਰਜਕਰਤਾ ਇਸ ਸਮਾਜ ਦੇ ਸਨਾਤਨ ਧਰਮ ਦੇ ਕੰਮ ਲਈ ਲੱਗੇ ਹੋਏ ਨੇ, ਉਹਨਾਂ ਦਾ ਸਨਮਾਨ ਸਮਾਰੋਹ ਸੀਗਾ। ਸਨਾਤਨ ਧਰਮ ਦੀ ਨੀਤੀਆਂ ਰੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਸਕੂਲਾਂ ਤੱਕ।
ਔਰ ਸਨਾਤਨ ਧਰਮ ਸ- ਜਿਹੜਾ ਹੈਗਾ, ਉਹਦੀ ਜਿਹੜਾ ਵਿਰਸਾ ਹੈ, ਉਹਦੀਆਂ ਜਿਹੜੀਆਂ ਖੂਬੀਆਂ ਹੈ, ਉਹਨੂੰ ਲੋਕਾਂ ਤੱਕ ਪਹੁੰਚਾਇਆ।
ਪ੍ਰਤੀਨਿਧੀ ਸਭਾ ਵੱਲੋਂ ਔਰ ਮਹਾਵੀਰ ਦਲ ਵੱਲੋਂ ਇਹ ਜਿੰਨੇ ਵੀ ਕਾਰਜਕਰਤਾ ਇਸ ਸਮਾਜ ਦੇ ਸਨਾਤਨ ਧਰਮ ਦੇ ਕੰਮ ਲਈ ਲੱਗੇ ਹੋਏ ਨੇ, ਉਹਨਾਂ ਦਾ ਸਨਮਾਨ ਸਮਾਰੋਹ ਸੀਗਾ। ਅੱਜ ਅਲੱਗ-ਅਲੱਗ ਜਗ੍ਹਾ ਤੋਂ ਰਾਜਸਥਾਨ, ਹਿਮਾਚਲ, ਪੰਜਾਬ, ਦਿੱਲੀ, ਚੰਡੀਗੜ੍ਹ, ਅ, ਰਾਜਸਥਾਨ, ਅ, ਉੱਤਰਾਂਚਲ, ਉਸ ਇਲਾਕੇ ਦੇ ਸਾਰੇ ਕਾਰਜਕਰਤਾ ਜਿਹੜੇ ਇੱਥੇ ਆਏ ਸੀ ਔਰ ਇਹਨਾਂ ਦੀ ਅਧਿਅਕਸ਼ਤਾ ਵਿੱਚ, ਮਹੰਤ ਜੀ ਦੀ ਅਧਿਅਕਸ਼ਤਾ ਵਿੱਚ, ਦੇਸ਼ਬੰਧੂ ਜੀ ਦੀ ਪ੍ਰਧਾਨਗੀ ਥੱਲੇ ਇਹ ਜਿਹੜਾ ਕਾਰਜਕ੍ਰਮ ਸੰਪੰਨ ਹੋਇਆ। ਸਨਾਤਨ ਧਰਮ ਦੀ ਨੀਤੀਆਂ ਰੀਤੀਆਂ ਨੂੰ ਲੋਕਾਂ ਤੱਕ ਲੈ ਕੇ ਜਾਣਾ, ਸਕੂਲਾਂ ਤੱਕ, ਔਰ ਜਿਹੜੇ ਸਨਾਤਨ ਧਰਮ ਨਾਲ ਜੁੜੇ ਹੋਏ ਜਿੰਨੇ ਵੀ ਅਦਾਰੇ ਨੇ, ਚਾਹੇ ਉਹ ਸਕੂਲ ਹੈ, ਚਾਹੇ ਮੰਦਿਰ ਹੈ, ਉਹ ਆਪਣੀ ਸਮਾਜ ਦੀ ਸ- ਜਿਹੜੀ ਸੰਸਕ੍ਰਿਤੀ ਹੈ, ਆਪਣੇ ਦੇਸ਼ ਦੀ ਸੰਸਕ੍ਰਿਤੀ ਹੈ, ਉਹਨੂੰ ਕਿੱਦਾਂ ਲੋਕਾਂ ਤੱਕ ਲੈ ਕੇ ਜਾਣਾ, ਲੋਕ ਉਹਨੂੰ ਫੋਲੋ ਕਰਨ, ਉਹਦਾ ਪ੍ਰਯਾਸ ਅਸੀਂ ਸਭ ਕਰ ਰਹੇ ਹਾਂ।
ਮੈਂ ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸਾਰੀਆਂ malerkotla ਸੰਸਥਾ ਬਾਹਰੋਂ ਸਾਡੇ ਮਹਾਂਵੀਰ ਦਲ ਦੇ ਯੂਨਿਟ, ਸਨਾਤਨ ਧਰਮ ਪ੍ਰਤੀਨਿਧੀ ਸਭਾ ਦੇ ਕਾਲਜ ਤੇ ਸਕੂਲਾਂ ਦੇ ਪ੍ਰਿੰਸੀਪਲ, ਜਿੰਨੀ ਵੀ ਮੈਨੇਜਮੈਂਟ ਆਈ ਹੈ, ਉਹਨਾਂ ਦਾ ਅਸੀਂ ਇੱਥੇ ਬੁਲਾ ਕੇ ਸਨਮਾਨ ਕੀਤਾ। ਇਹਦੇ ਨਾਲ ਸਾਡੇ ਵਲੰਟੀਅਰ ਉਤਸ਼ਾਹ ਵਧੂਗਾ, ਅੱਗੇ ਨੂੰ ਵੱਧ ਚੜ੍ਹ ਕੇ ਹੋਰ ਕੰਮ ਕਰਨਗੇ।
ਬਹੁਤ ਅੱਛਾ ਇਹਨਾਂ ਨੇ ਸਮਾਗਮ ਇਹ ਆਰਗੇਨਾਈਜ਼ ਕੀਤਾ ਹੈ ਮਹੰਤ ਜੀ ਨੇ, ਔਰ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉਹਨਾਂ ਦਾ ਸਨਮਾਨ ਕੀਤਾ ਹੈ। ਔਰ ਸਨਾਤਨ ਧਰਮ ਸ- ਜਿਹੜਾ ਹੈਗਾ, ਉਹਦੀ ਜਿਹੜਾ ਵਿਰਸਾ ਹੈ, ਉਹਦੀਆਂ ਜਿਹੜੀਆਂ ਖੂਬੀਆਂ ਹੈ, ਉਹਨੂੰ ਲੋਕਾਂ ਤੱਕ ਪਹੁੰਚਾਇਆ।